ਤੇ ਅੱਜ ਅਸੀਂ ਪਿੰਡ ਸ਼ਤਾਬਗੜ੍ਹ ਪਹੁੰਚੇ, ਸਭ ਬਹੁਤ ਜ਼ਿਆਦਾ ਸਾਨੂੰ ਭਰਵਾਂ ਹੁੰਗਾਰਾ ਇੱਥੋਂ ਮਿਲਿਆ ਜੀ।
ਹਾਂ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਐਤਕੀ ਤੁਹਾਡੇ ਵੱਲੋਂ ਚੋਣ ਲੜੀ ਜਾ ਰਹੀ ਹੈ?
ਦੇਖੋ, ਅਸੀਂ ਚੋਣ ਲੜ ਰਹੇ ਹਾਂ ਜੋ ਸਰਕਾਰ ਦੇ ਕੀਤੇ ਹੋਏ ਕੰਮ ਨੇ, ਜੋ ਸਰਕਾਰ ਨੇ ਕੰਮ ਕਰਕੇ ਦਿਖਾਇਆ ਹੈ। ਸਾਡੇ ਭਗਵੰਤ ਮਾਨ ਜੀ ਨੇ ਕਿਹਾ ਸੀ ਵੀ ਅਸੀਂ ਜੇ ਤੁਹਾਡੇ ਕੋਲ ਵੋਟ ਮੰਗਣ ਆਵਾਂਗੇ ਤਾਂ ਆਪਣੇ ਕੰਮ ਦੇ ਆਧਾਰ ਤੇ ਆਵਾਂਗੇ। ਤੋਂ ਸਰਕਾਰ ਨੇ ਛੇ ਸੌ ਯੂਨਿਟ ਮਾਫ ਕੀਤੀ ਹੋਈ ਹੈ, ਨਿਰਵਿਘਨ ਬਿਜਲੀ ਆ ਰਹੀ ਹੈ, ਸੜਕਾਂ ਦਾ ਕੰਮ ਬੜੀ ਤੇਜ਼ੀ ਨਾਲ ਚੱਲ ਰਿਹਾ ਹੈ, ਬੁਢਾਪਾ ਪੈਨਸ਼ਨ ਨਿਰਵਿਘਨ ਮਿਲ ਰਹੀਆਂ ਨੇ, ਔਰ ਜੋ ਸਾਰੀਆਂ ਸਹੂਲਤਾਂ ਨੇ ਸਰਕਾਰ ਸਮੇਂ ਤੋਂ ਸਮੇਂ ਸਾਰੀਆਂ ਦੇ ਰਹੀਆਂ ਨੇ। ਲੋਕ ਬਹੁਤ ਖੁਸ਼ ਨੇ ਸਰਕਾਰ ਦੀ ਕਾਰਗੁਜ਼ਾਰੀ ਤੋਂ, ਔਰ ਸਾਨੂੰ ਸਾਰੇ ਲੋਕਾਂ ਨੇ ਇਹ ਵਿਸ਼ਵਾਸ ਦਿਵਾਇਆ ਵੀ ਇੱਕ ਇੱਕ ਵੋਟ ਅਸੀਂ ਝਾੜੂ ਨੂੰ ਪਾ ਕੇ ਚੌਦਾਂ ਤਰੀਕ ਨੂੰ ਤੁਹਾਨੂੰ ਇੱਥੋਂ ਜਿਤਾ ਕੇ ਭੇਜਾਂਗੇ।
ਸੂਝਵਾਨ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਜਿੰਨੇ ਵੀ ਮੇਰੇ ਵੀਰ ਸੂਝਵਾਨ ਵੋਟਰਸ ਨੇ, ਮੈਂ ਉਹਨਾਂ ਨੂੰ ਬੇਨਤੀ ਇਹ ਕਰਨਾ ਚਾਹੂੰਗਾ ਕਿ ਤੁਸੀਂ ਸਰਕਾਰ ਦੇ ਕੰਮ ਦੇਖ ਕੇ ਵੋਟ ਪਾਓ। ਜੋ ਸਰਕਾਰ ਨੇ ਕੰਮ ਕੀਤੇ ਨੇ, ਅੱਜ ਤੱਕ ਇਹ ਹਿਸਟਰੀ ਹੈ ਵੀ ਕਿਸੇ ਸਰਕਾਰ ਨੇ ਇਹ ਕੰਮ ਨਹੀਂ ਕੀਤੇ। ਤੁਸੀਂ ਸਾਨੂੰ ਹੋਰ ਬਲ ਦਿਓਗੇ, ਜੇ ਸਾਨੂੰ ਤੁਸੀਂ ਤੋਂ ਜਿਤਾ ਕੇ ਭੇਜਦੇ ਹੋ, ਅਸੀਂ ਵੱਧ ਤੋਂ ਵੱਧ ਜੋ ਹੋਰ ਸਰਕਾਰ ਕੰਮ ਕਰਨਾ ਚਾਹੁੰਦੀ ਹੈ, ਜੋ ਸਹੂਲਤਾਂ ਦੇਣਾ ਚਾਹੁੰਦੀ ਹੈ, ਅਸੀਂ ਉਹ ਸਾਰੀਆਂ ਪਬਲਿਕ ਦੇ ਵਿੱਚ ਲੈ ਕੇ ਆਵਾਂਗੇ।
ਜੀ ਸਰ, ਕੀ ਨਾਮ ਹੈ?
ਰਜਿੰਦਰ ਸਿੰਘ ਗਿੱਲ, ਸਰਪੰਚ ਪਿੰਡ ਝਾੜ ਸਾਹਿਬ।
ਪਿੰਡ ਸ਼ਤਾਬਗੜ੍ਹ ਵਿਖੇ ਪਹੁੰਚੇ ਚੋਣ ਪ੍ਰਚਾਰ ਕਰਨ ਵਾਸਤੇ, ਕੀ ਕਹਿਣਾ?
ਪਹਿਲਾਂ ਸੰਗਤ ਦਾ ਧੰਨਵਾਦ ਕਰਦੇ ਹਾਂ ਬਹੁਤ ਜ਼ਿਆਦਾ, ਇੰਨੀ ਸੰਗਤ ਸਾਨੂੰ ਸਹਿਯੋਗ ਦੇ ਰਹੀ ਹੈ। ਧੰਨਵਾਦ ਕਰਦੇ ਹਾਂ ਬਾਬਾ ਲਾਭ ਸਿੰਘ ਦਾ, ਸਾਰੀ ਸਮੂਹ ਸੰਗਤ ਦਾ, ਜਿਹੜਾ ਸਾਨੂੰ ਇੰਨਾ ਸਹਿਯੋਗ ਸਾਡੇ ਨਾਲ ਮਾਣ ਦੇ ਰਹੇ ਨੇ।
ਅਹ ਸੂਝਵਾਨ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹ ਕਰਾਂਗੇ ਕਿ ਜਿਹੜੇ ਦਲ ਬਦਲੂ ਆ ਨਾ, ਉਹਨਾਂ ਨੂੰ ਵੋਟ ਨਾ ਪਾਓ। ਦਲ ਬਦਲੂ ਅੱਜ ਕਾਂ ਕਾਂਗਰਸ ਦਾ, ਕੱਲ੍ਹ ਨੂੰ ਅਕਾਲੀ ਆ, ਪਰਸੋਂ ਜਾ ਕੇ ਭਾਜਪਾ ਵਿੱਚ ਨੇ। ਇਹਨਾਂ ਨੂੰ ਵੋਟ ਪਾਉਣ ਦਾ ਫਾਇਦਾ ਕੋਈ ਨਹੀਂ। ਇਹ ਵੋਟ ਲੈਂਦੇ ਆ ਆਪਣੇ ਨਿੱਜੀ ਫਾਇਦੇ ਲਈ, ਇਹਨਾਂ ਨੂੰ ਲੋਕਾਂ ਨਾਲ ਕੋਈ ਮਤਲਬ ਨਹੀਂ, ਨਾ ਲੋਕਾਂ ਦੇ ਵਿਕਾਸ ਨਾਲ। ਜਿਹੜੀ
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ ਬਾਬਾ ਲਾਭ ਸਿੰਘ, ਨਗਰ ਪਿੰਡ ਸ਼ਤਾਬਗੜ੍ਹ। ਸੋ ਅੱਜ ਅਸੀਂ ਜੋ ਵੋਟਾਂ ਦਾ ਬਿਗਲ ਵੱਜਿਆ ਜ਼ਿਲ੍ਹਾ ਪ੍ਰੀਸ਼ਦ ਦਾ ਜਾਂ ਮੈਂਬਰ ਬਲਾਕ ਸੰਮਤੀ, ਸੋ ਉਸ ਵਿੱਚ ਅੱਜ ਬੜੇ ਵੱਡੇ ਪੱਧਰ ਤੇ ਅਸੀਂ ਇਕੱਠ ਰੱਖਿਆ ਸੀ, ਜਿੱਥੇ ਸਰਦਾਰ ਭੁਪਿੰਦਰ ਸਿੰਘ ਜੀ ਵਾਸਤੇ, ਸਰਦਾਰ ਰਜਿੰਦਰ ਸਿੰਘ ਜੀ ਗਿੱਲ ਵਾਸਤੇ ਅਸੀਂ ਅੱਜ ਵੋਟਰਾਂ ਨੂੰ ਅਪੀਲ ਕੀਤੀ ਹੈ ਤੇ ਵੱਖ-ਵੱਖ ਜੋ ਸਰਕਾਰ ਦੀਆਂ ਸਕੀਮਾਂ ਨੇ, ਨੀਤੀਆਂ ਨੇ, ਉਹਨਾਂ ਤੋਂ ਜਾਣੂ ਕਰਵਾਇਆ। ਸੋ ਅਸੀਂ ਪੂਰਨ ਤੌਰ ਤੇ ਸਰਦਾਰ ਭੁਪਿੰਦਰ ਸਿੰਘ ਜੀ ਰਠੌਰ ਨੂੰ, ਸਰਦਾਰ ਰਜਿੰਦਰ ਸਿੰਘ ਜੀ ਗਿੱਲ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਆਉਣ ਵਾਲੀ ਚੌਦਾਂ ਤਰੀਕ ਨੂੰ, ਦਿਨ ਐਤਵਾਰ ਨੂੰ, ਤੁਹਾਨੂੰ ਤੇ ਤੁਹਾਡੀਆਂ ਝੋਲੀਆਂ ਨੂੰ ਵੋਟਾਂ ਦੇ ਨਾਲ ਭਰ ਦਿਆਂਗੇ। ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ, ਅਸੀਂ ਜਿਹੜੀ ਗੱਲ ਕਹਿ ਦਈਏ ਉਹ ਤੋਂ ਕਦੇ ਪਿੱਛੇ ਨਹੀਂ ਹਟਦਾ ਬਾਬਾ ਲਾਭ ਸਿੰਘ, ਚਾਹੇ ਫਿਰ ਮੂਹਰੇ ਕੋਈ ਦਸ ਹਜ਼ਾਰ ਕਿੱਲੇ ਦਾ ਮਾਲਕ ਖੜਾ ਹੋਵੇ। ਤੁਹਾਡੇ ਪੱਖ 'ਚ ਖੜ ਗਏ ਤਾਂ ਖੜ ਗਏ ਜੀ। ਇਹ ਸਾਡੀ ਟੈਨਸ਼ਨ ਹੈ, ਇਹ ਸਾਡੇ ਦਾੜਿਆਂ ਦੀ ਟੈਨਸ਼ਨ ਹੈ, ਸਾਨੂੰ ਟੈਨਸ਼ਨ ਹੈ ਵੀ ਸਾਡੇ ਭਾਈਚਾਰੇ ਵਾਸਤੇ, ਅਸੀਂ ਆਪਣੇ ਭਰਾਵਾਂ ਵਾਸਤੇ ਕਿੰਨਾ ਕੁ ਜ਼ੋਰ ਮਾਰਨਾ ਪੈਣਾ, ਅਸੀਂ ਮਾਰਾਂਗੇ। ਇਹ ਇੱਕ ਨਗਰ ਨਹੀਂ, ਕੌਂਕੇ ਬੁਰਜ ਅਟਾਰੀ ਜਿੱਥੇ ਤੱਕ ਭਾਈਚਾਰਾ ਬੈਠਾ, ਅਸੀਂ ਉੱਥੇ ਤੱਕ ਆਪਣੀਆਂ ਰਿਸ਼ਤੇਦਾਰੀਆਂ 'ਚ ਆਪਣੇ ਭੈਣ ਭਰਾਵਾਂ ਨੂੰ ਜਿੱਥੇ ਤੱਕ ਸੁਨੇਹਾ ਲੱਗਦਾ ਹੋਇਆ ਤੁਹਾਡੇ ਵਾਸਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।